ਪਿਸਤੌਲ ਦੀ ਨੋਕ ਤੇ ਗੋਲਗੱਪੇ ਵਾਲੇ ਕੋਲੋਂ ਖੋਹ ਲਈ ਸਾਰੇ ਦਿਨ ਦੀ ਕਮਾਈ। ਬੀਤੀ ਰਾਤ ਲਗਭਗ 9:30 ਵਜੇ ਕਾਦੀਆਂ ਦੇ ਬੂਟਰ ਰੋਡ ਤੇ ਪਿੱਛੇ ਲੱਗਦੇ ਮੁਹੱਲੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੇ ਰੇਹੜੀ ਤੇ ਗੋਲਗੱਪੇ ਵੇਚਣ ਵਾਲੇ ਦੋ ਵਿਅਕਤੀਆਂ ਤੋਂ ਲਗਭਗ 5000 ਰੁਪਏ ਲੁੱਟ ਲਏ। ਇਹ ਪੈਸੇ ਉਸ ਦੀ ਸਾਰੇ ਦਿਨ ਦੀ ਕਮਾਈ ਸੀ, ਜੋ ਉਸਨੇ ਗੋਲਗੱਪੇ ਵੇਚ ਕੇ ਵੱਟੇ ਸਨ। ਇਸ ਸਬੰਧ ਵਿੱਚ ਪੀੜਤ ਪਰਿਵਾਰ ਦੀ ਸੁਨੀਤਾ ਅਤੇ ਬਾਲਾ ਨੇ ਦੱਸਿਆ ਕਿ ਉਹਨਾਂ ਦੇ ਪਤੀ ਲਗਭਗ ਰਾਤ 9 ਵਜੇ ਗੋਲਗੱਪੇ ਵੇਚ ਕੇ ਘਰ ਵਾਪਸ ਆ ਰਹੇ ਸਨ ਕਿ ਗਲੀ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਇਹਨਾਂ ਨੂੰ ਘੇਰ ਲਿਆ ਅਤੇ ਪਿਸਤੌਲ ਦੀ ਨੋਕ ਤੇ ਲੁੱਟ ਕਰ ਲਈ। ਉਹਨਾਂ ਲਗਭਗ 5000 ਰੁਪਏ ਇਹਨਾਂ ਤੋਂ ਖੋਹ ਲਏ। ਦੂਜੇ ਪਾਸੇ ਇਸ ਘਟਨਾ ਦੀ ਸ਼ਿਕਾਇਤ ਕਰਨ ਲਈ ਜਦ ਇਹ ਪ੍ਰਵਾਸੀ ਮਜ਼ਦੂਰ ਪੁਲਿਸ ਕੋਲ ਗਏ ਤਾਂ ਪੁਲਿਸ ਨੇ ਉਹਨਾਂ ਦੀ ਗੱਲ ਵੀ ਨਹੀਂ ਸੁਣੀ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
मेरा नाम प्रेम कली है, यहाँ का नाम शिवानी है।
क्या, कहाँ से आए हो?
हम इधर से आए, मुरैना साइड से।
क्या हुआ कल रात?
कल दोनों रेड़ी लेकर आ रहे थे, रेड़ी लेकर आ रहे थे, मोड़ पर लूट लिए दोनों।
क्या काम करते हैं?
गोलगप्पे का।
क्या क्या नाम है?
एक का नाम कन्हैया, एक का नाम छोटूलाल।
तो लूटने वाले कितने लोग?
दो लोग थे।
कैसे उन्होंने लूटा?
दोनों रेड़ी घेर लाई, एक पिस्तौल भी लगा दी मुंडे ते मेरे ते।
कितने पैसे?
4000, 4000।
क्या मांग करोगे सरकार से?
सरकार से क्या मांग करेंगे? यही मांग करेंगे कि हमारी ऐसा होना नहीं चाहिए आगे का। परदेसी लोग हैं हम।
ਲੁੱਟ ਖੋਹ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ। ਪੁਲਿਸ ਪ੍ਰਸ਼ਾਸਨ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਜਿਹੜੀ ਪਿਸਟਲਾਂ ਰੱਖ ਰੱਖ ਕੇ ਖੋਹੰਦੇ ਨੇ, ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ? ਇਹਨਾਂ ਵਾਸਤੇ ਸੋਚੋ ਕੁਛ। ਸਾਰੇ ਪ੍ਰਧਾਨ, ਸਾਰੇ ਗਲੀ ਵਾਲੇ, ਸਾਰਿਆਂ ਨੇ ਇਹੀ ਹਦਾਇਤ ਦਿੱਤੀ ਜਾਂਦੀ ਹੈ ਕਿ ਇਹਨਾਂ ਬਾਰੇ ਸੋਚੋ। ਜਿਹੜੇ ਚੋਰੀ ਕਰਦੇ, ਇਹਨਾਂ ਨੂੰ ਫੜੋ ਜਲਦੀ ਤੋਂ ਜਲਦੀ।